ਭੁੱਚੋ ਦੇ ਦਿੜਬਾ ਕਾਂਗਾ ਤੇ ਕਰਤਾਰ ਦਾਸ ਜਖੇਪਲ।
Hello hello hello.
Kanga ਬਈ ਟਾਈਆਂ ਪਾ ਦਿਓ, ਕਿਉਂਕਿ ਜਖੇਪਲ ਦੇ ਟੀਮ ਮੁੰਡੇ ਕਹਿੰਦੇ ਵੀ ਨਹੀਂ ਆਉਂਦੇ। ਕਾਂਗੇ ਦੀ ਟੀਮ ਜੇਕਰ ਆ ਗਈ ਆ ਤੇ ਰੇਡ ਪਾ ਕੇ ਚਲੇ ਜਾਣ। ਭੁੱਚੋ ਵਾਲੇ ਮੁੰਡੇ ਆ ਗਏ, ਦਿੜਬੇ ਵਾਲੇ ਮੁੰਡੇ ਆ ਜਾਣ। ਭੁੱਚੋ ਵਾਲੇ ਮੁੰਡੇ ਆ ਗਏ ਤੇ ਟਾਈਆਂ ਪਾ ਦਿਓ ਦੂਜੇ ਰਾਉਂਡ ਦੀਆਂ। ਧੰਨਵਾਦ ਆ ਮੇਰੇ ਮਿੱਤਰੋ, ਕਹਿੰਦੇ ਅੱਜ ਬੱਛੋਆਣੇ ਦਾ ਵੱਡਾ ਮੇਲਾ। ਹਾਂਜੀ
ਹਾਂਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਧੰਨ ਧੰਨ ਬਾਬਾ ਥੰਮਣ ਸਿੰਘ ਜੀ।
ਓਏ ਪਾਲਾ ਆ ਗਿਆ ਓਏ ਅੱਜ ਬੱਛੋਆਣੇ ਚ, ਓਏ ਪਾਲਾ ਆ ਗਿਆ ਅੱਜ ਬੱਛੋਆਣੇ ਚ।
ਹੈਲੋ, ਧੰਨ ਧੰਨ ਬਾਬਾ ਥੰਮਣ ਸਿੰਘ ਜੀ ਦੀ ਕਿਰਪਾ ਸਦਕਾ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ, ਸਾਡੇ ਕੋਲੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆ ਚੁੱਕੇ ਆ। ਉਹਨਾਂ ਨੂੰ ਬਾਰੀ-ਬਾਰੀ ਅਸੀਂ ਉਹਨਾਂ ਤੋਂ ਜੋ ਵੀ ਸਾਨੂੰ ਅਨਾਉਂਸ ਕਰਕੇ ਜਾਣਗੇ, ਅਸੀਂ ਦਰਸ਼ਕਾਂ ਦੀ ਕਚਹਿਰੀ 'ਚ ਦੱਸਾਂਗੇ। ਸਭ ਤੋਂ ਵੱਡੀ ਗੱਲ, ਸਟੇਡੀਅਮ ਵਾਸਤੇ ਢਾਈ ਲੱਖ ਰੁਪਈਆ ਲਾਈਟਾਂ ਲੱਗ ਜਾਣਗੀਆਂ ਅਗਲੇ ਸਾਲ। ਜ਼ੋਰਦਾਰ ਤਾੜੀ ਲਾ ਲਓ, ਪਾਲੇ ਦੇ ਆਉਣ ਤੇ ਢਾਈ ਲੱਖ ਰੁਪਈਆ ਲਾਈਟਾਂ ਵਾਸਤੇ ਮਿਲ ਗਿਆ। ਸਾਰੇ ਜਿਹੜੇ ਸਾਡੇ ਨੌਜਵਾਨ ਹੈ, ਰਾਤ ਨੂੰ ਪ੍ਰੈਕਟਿਸ ਕਰਿਆ ਕਰਨਗੇ, ਇੱਥੇ ਖੁੱਲਾ ਟਾਈਮ ਮਿਲੂਗਾ। ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਨਿਸ਼ਾਨ ਸਿੰਘ ਨੂੰ ਇੱਕ ਮਿੰਟ ਲਈ ਉਹ।
ਮਾਂ ਖੇਡ ਕਬੱਡੀ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਦਿਲ ਦੇ ਬਹੁਤ ਕਰੀਬ ਆ। ਉਹਨਾਂ ਨੇ ਮਾਂ ਖੇਡ ਕਬੱਡੀ ਨੂੰ ਪਿੰਡਾਂ ਤੋਂ ਇੰਟਰਨੈਸ਼ਨਲ ਲੈਵਲ ਤੱਕ ਪਹੁੰਚਾਇਆ। ਬੀਬਾ ਹਰਸਿਮਰਤ ਕੌਰ ਜੀ ਬਾਦਲ ਜੋ ਸਾਡੇ ਮੈਂਬਰ ਪਾਰਲੀਮੈਂਟ ਆ, ਉਹ ਦੋ ਤਿੰਨ ਦਿਨ ਪਹਿਲਾਂ ਪਿੰਡ ਦੇ ਵਿੱਚ ਆਏ ਸੀ ਤੇ ਪਿੰਡ ਦੀ ਸਾਡੀ ਜਥੇਬੰਦੀ ਨਛੱਤਰ ਸਿੰਘ ਸੰਧੂ ਸਾਹਿਬ, ਮਨਜੀਤ ਸਿੰਘ ਪੋਪੀ ਔਰ ਬਿੰਦਰ ਬਛੂਆਣਾ ਨੇ ਬੇਨਤੀ ਕੀਤੀ ਸੀ ਕਿ ਜਿਵੇਂ ਤੁਸੀਂ ਪਹਿਲਾਂ ਪਿੰਡ ਨੂੰ ਗ੍ਰਾਂਟ ਦਿੰਦੇ ਹੋ, ਵਾਸਤੇ ਲਾਈਟਾਂ ਵਾਸਤੇ ਪੈਸਿਆਂ ਦੀ ਲੋੜ ਆ, ਔਰ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਅੱਜ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਗੁਰਮੇਲ ਸਿੰਘ ਜੀ ਫਫੜੇ ਪਾਈ ਕੇ ਔਰ ਸਾਡੇ ਸਰਕਲ ਦੇ ਪ੍ਰਧਾਨ।
ਇਹ ਵੱਡਾ ਕਬੱਡੀ ਦਾ ਕੱਪ ਹੈ। ਮੈਂ ਸਾਰੇ ਐਨ ਆਰ I ਵੀਰਾਂ ਦਾ, ਸਮੁੱਚੇ ਨਗਰ ਦਾ ਤੇ ਪੁੱਜੇ ਹੋਏ ਰੱਬ ਰੂਪੀ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਹਾਂ। ਆਹ ਇਕੱਠ ਕਹਿੰਦੇ ਗਵਾਹੀ ਭਰ ਰਿਹਾ ਵੀ ਇਹ ਇਲਾਕਾ ਕਬੱਡੀ ਨੂੰ ਬੜਾ ਪਿਆਰ ਕਰਦਾ। ਜਿਉਂਦੇ ਵਸਦੇ ਰਹੋ ਵੀਰਿਓ। ਤੇ ਮੱਲ ਵੀ ਅੱਜ ਦੇ ਦਿਨ ਤੇ ਕਹਿੰਦੇ ਚੋਟੀ ਚੋਟੀ ਦੇ ਪੁੱਜੇ ਹੋਏ ਆ। ਜਲਾਲਪੁਰੀਏ ਪਾਲੇ ਨਾਲ ਕਹਿੰਦੇ ਗਰਾਊਂਡ ਭਰੀ ਭਰੀ ਲੱਗਦੀ ਹੈ। ਹਰਖੋ ਵਾਲੀਆ ਹਮੇਸ਼ੀ ਮੈਦਾਨ ਦੇ ਵਿੱਚ ਹੈ। ਬੱਗੇ ਪਿੰਡ ਦੇ ਦੁੱਲੇ ਦੇ ਚਰਚੇ ਹੋਣਗੇ। ਦੁਨੀਆ ਦੇ ਵੱਡੇ ਸਟਾਰਾਂ ਦਾ ਅੱਜ ਚੇਚੇ ਤੌਰ ਤੇ ਗੀਰ ਕਹਿੰਦੇ ਚੇਚੇ ਤੌਰ ਤੇ ਪੁੱਜੇ ਆ। ਲੈ ਵੀ ਦੁੱਲੇ ਬਾਈ, ਫਤਿਹ ਸਾਂਝੀ ਕਰ ਇੱਕ ਵਾਰੀ ਨੌਜਵਾਨ ਜਲਾਲਪੁਰੀਏ ਪਾਲੇ ਲਈ ਤੇ ਬੱਗੇ ਪਿੰਡ ਦੇ ਦੁੱਲੇ ਲਈ ਤਾੜਾ ਮਾਰੋ ਇੱਕ ਵਾਰੀ। ਆਓ ਦੁਨੀਆ ਦੇ ਵੱਡੇ ਸਟਾਰ ਅੱਜ ਦੇ ਮੇਲੇ ਤੇ ਪੁੱਜੇ ਆ। ਸਤਿਕਾਰ ਕਰਾਂਗੇ ਸਾਰੇ ਵੀਰਾਂ ਦਾ। ਔਰ ਅੱਜ ਦੇ ਦਿਨ ਇੱਕ ਖੇਡ ਕਬੱਡੀ ਨੂੰ ਪਾਲੇ ਬਹੁਤ ਵੱਡਾ ਪਿਆ ਹੈ। ਕੁੱਲ ਮਿਲਾ ਕੇ ਕਹਿ ਲਈਏ ਇੱਕ ਕਬੱਡੀ ਦਾ ਯੁੱਗ ਖਤਮ ਹੋਇਆ। ਸਾਡੇ ਵਿਚਕਾਰ ਸਾਡੇ ਤੋਂ ਸਾਡੇ ਤੋਂ ਸਤਿਕਾਰਯੋਗ ਦੇਵੀ ਦਿਆਲ ਜੀ ਕੋਬਿਆਂ ਵਾਲੇ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਆ। ਆਪਾਂ ਸ਼ਰਧਾ ਦੇ ਫੁੱਲ ਭੇਟ ਕਰਾਂਗੇ ਉਸ ਮਹਾਨ ਖਿਡਾਰੀ ਨੂੰ। ਇਹੋ ਜਿਹੇ ਇਨਸਾਨ ਸਦੀਆਂ ਬਾਅਦ ਕਿਤੇ ਜਾ ਕੇ ਦੁਨੀਆ ਦੇ ਵਿੱਚ ਪੈਦਾ ਹੁੰਦੇ ਆ। ਲੰਮਾ ਟਾਈਮ ਕਬੱਡੀ ਦੀ ਦੁਨੀਆ ਦੇ ਵਿੱਚ ਰਾਜ ਕਰਨ ਵਾਲਾ ਮਹਾਨ ਕਬੱਡੀ ਖਿਡਾਰੀ, ਮਹਾਨ ਕੋਚ।
ਹੈਲੋ।